ਹੁਣ ਪਾਰਸਲ ਦੇ ਜ਼ਰੀਏ ਵੀ ਲੋਕਾਂ ਦੇ ਘਰ ਦੇ ਵਿੱਚ ਟੂਣੇ ਕਰਕੇ ਜਿਹੜੇ ਨੇ ਉਹ ਭੇਜੇ ਜਾ ਰਹੇ ਨੇ। ਇੱਕ ਮਹਿਲਾ ਜਿਸ ਨੂੰ ਕਿ ਇੱਕ ਕੋਰੀਅਰ ਰਿਸੀਵ ਹੋਇਆ ਤੇ ਉਹ ਕੋਰੀਅਰ ਜਿਹੜਾ ਹੈ ਉਸ ਦੇ ਨਾਮ ਤੇ ਸੀ, ਪਰ ਬਾਅਦ ਦੇ ਵਿੱਚ ਲਿਫਾਫਾ ਖੋਲ੍ਹਣ ਤੋਂ ਬਾਅਦ ਪਤਾ ਲੱਗਾ ਕਿ ਉਹਦੇ ਕਿਸੇ ਆਪਣੇ ਨੇ ਜਿਹੜਾ ਹੈ ਉਹ ਟੂਣਾ ਕਰਕੇ ਉਸ ਦੇ ਘਰ ਦੇ ਵਿੱਚ ਕੋਰੀਅਰ ਕਰ ਦਿੱਤਾ ਸੀ। ਪੂਰਾ ਮਾਮਲਾ ਸੁਣ ਕੇ ਜਾਇਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਪਹਿਲਾਂ ਤੁਸੀਂ ਖਬਰਾਂ ਵੇਖਦੇ ਹੁੰਦੇ ਸੀ ਕਿ ਤੁਸੀਂ ਲੰਘਦੇ ਵੜਦੇ ਵੀ ਵੇਖਦੇ ਸੀ ਕਿ ਲੋਕ ਜੇਕਰ ਚੌਰਾਹੇ ਤੇ, ਚੌਂਕਾਂ ਤੇ ਕੁਝ ਕਰਦੇ ਹੁੰਦੇ ਸੀ ਤੇ ਲੋਕ ਉਸ ਨੂੰ ਤਾਂਤਰਿਕ ਵਿੱਦਿਆ ਜਾਂ ਟੂਣੇ ਵਰਗੀਆਂ ਚੀਜ਼ਾਂ ਦੱਸਦੇ ਸੀ। ਹਾਲਾਂਕਿ ਕੁਝ ਸਮਝਦਾਰ ਲੋਕ ਆਖਦੇ ਨੇ ਕਿ ਟੂਣੇ ਵਰਗੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਹੁੰਦੀਆਂ, ਪਰ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਨੇ। ਤੇ ਅਜਿਹੀ ਇੱਕ ਖਬਰ ਦਸੂਹਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਔਰਤ ਨੇ ਦੱਸਿਆ ਕਿ ਉਸ ਨੂੰ ਸਪੀਡ ਪੋਸਟ ਦੇ ਜ਼ਰੀਏ ਇੱਕ ਕੋਰੀਅਰ ਜਿਹੜਾ ਹੈ ਉਹ ਰਿਸੀਵ ਹੁੰਦਾ ਹੈ ਤੇ ਉਹ ਕੋਰੀਅਰ ਉਸਦੇ ਨਾਮ ਤੇ ਹੁੰਦਾ ਹੈ। ਔਰਤ ਨੂੰ ਲੱਗਦਾ ਹੈ ਕਿ ਸ਼ਾਇਦ ਕੋਈ ਸੰਮਨ ਹੈ ਜਾਂ ਕੋਈ ਚਿੱਠੀ ਜਿਹੜੀ ਹੈ ਉਸਦੇ ਨਾਮ ਤੇ ਆਈ ਹੈ। ਜਦੋਂ ਉਹ ਲਿਫਾਫਾ ਖੋਲ੍ਹਦੀ ਹੈ ਤੇ ਉਹ ਦੱਸਦੀ ਹੈ ਕਿ ਉਹਨਾਂ ਦੇ ਪਰਿਵਾਰਕ ਜਿਹੜੇ ਮੈਂਬਰਸ ਨੇ, ਉਹਨਾਂ ਦੀਆਂ ਫੋਟੋਜ਼ ਤੇ ਕਿੱਲ ਠੋਕਿਆ ਹੋਇਆ ਸੀ, ਨਾਲ ਇੱਕ ਪੀਲੀ ਪੋਟਲੀ ਜਿਹੜੀ ਹੈ ਉਹ ਦਿੱਤੀ ਗਈ ਸੀ, ਨਾਲ ਦੀ ਨਾਲ ਕੁਝ ਵਾਈਟ ਜਿਹੜਾ ਪੇਪਰ ਸੀ ਉਹ ਸੀ ਜਿਸ ਦੀ ਕਟਿੰਗ ਕੀਤੀ ਗਈ ਸੀ। ਤੇ ਉਸ ਨੂੰ ਜਿਹੜੀ ਉਹ ਦੱਸਦੀ ਹੈ ਕਿ ਉਹ ਦੇਖ ਕੇ ਸੁੰਨ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਂਦੀ ਹੈ ਤੇ ਸਾਰੇ ਦੇਖ ਕੇ ਇੱਕ ਪੰਡਤ ਨੂੰ ਵੀ ਬੁਲਾਉਂਦੇ ਨੇ ਅਤੇ ਦੱਸਿਆ ਜਾਂਦਾ ਹੈ ਕਿ ਇਹ ਤਾਂ ਤਾਂਤਰਿਕ ਵਿੱਦਿਆ ਜਿਹੜੀ ਹੈ ਤੁਹਾਡੇ ਤੇ ਕੀਤੀ ਗਈ ਹੈ ਤੇ ਕੋਰੀਅਰ ਦੇ ਥਰੂ ਇਹ ਜਿਹੜਾ ਤੁਹਾਡੇ ਤੱਕ ਭੇਜਿਆ ਗਿਆ ਹੈ। ਔਰਤ ਸੁੰਨ ਹੋ ਜਾਂਦੀ ਹੈ ਕਿ ਆਖਿਰਕਾਰ ਅਜਿਹਾ ਕਿਵੇਂ ਹੋ ਸਕਦਾ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਭੇਜਣ ਵਾਲੇ ਦਾ ਨੰਬਰ ਵੀ ਉੱਥੇ ਲਿਖਿਆ ਹੋਇਆ ਹੈ, ਨਾਮ ਵੀ ਉੱਥੇ ਲਿਖਿਆ ਹੋਇਆ ਹੈ ਜਿਸ ਦੇ ਵੱਲੋਂ ਇਹ ਭੇਜਿਆ ਗਿਆ ਹੈ। ਔਰਤ ਨੇ ਕਿਹਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਪਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਖਬਰ ਨੂੰ ਸੀਰੀਅਸ ਲੈ ਰਹੇ ਨੇ ਤੇ ਬਹੁਤ ਸਾਰੇ ਲੋਕ ਇਸ ਦੱਸ ਰਹੇ ਨੇ ਕਿ ਲੋਕ ਇਸ ਦਾ ਮਜ਼ਾਕ ਉਡਾ ਰਹੇ ਨੇ ਕਿ ਅਜਿਹਾ ਕੁਝ ਵੀ ਨਹੀਂ ਹੁੰਦਾ। ਹੋ ਸਕਦਾ ਹੈ ਕਿ ਇਸ ਔਰਤ ਦੇ ਨਾਲ ਕਿਸੇ ਨੇ ਮਜ਼ਾਕ ਕੀਤਾ ਹੋਇਆ ਹੋਵੇਗਾ, ਹੋ ਸਕਦਾ ਹੈ ਕਿ ਇਸ ਨੂੰ ਡਰਾਉਣ ਦੇ ਲਈ ਇਹ ਚੀਜ਼ਾਂ ਕੀਤੀਆਂ ਗਈਆਂ ਹੋਣਗੀਆਂ। ਉਹਨਾਂ ਨੇ ਕਿਹਾ, ਲੋਕ ਆਖ ਰਹੇ ਨੇ ਕਿ ਜੇਕਰ ਕਿਸੇ ਨੇ ਟੂਣਾ ਹੀ ਕਰਨਾ ਸੀ ਤਾਂ ਉਸਨੇ ਜਿਹੜਾ ਹੈ ਉਹ ਕੋਰੀਅਰ ਤੇ ਆਪਣਾ ਨਾਮ ਜਾਂ ਨੰਬਰ ਲਿਖ ਕੇ ਨਹੀਂ ਦੇਣਾ ਸੀਗਾ ਤੇ ਇਸ ਕਰਕੇ ਔਰਤ ਨੂੰ ਡਰਨਾ ਨਹੀਂ ਚਾਹੀਦਾ। ਹਾਲਾਂਕਿ ਉਸਦੇ ਔਰਤ ਦੱਸਦੀ ਹੈ ਕਿ ਮੈਂ ਆਪਣੀ ਨਨਾਣ ਨੂੰ ਫੋਨ ਕੀਤਾ, ਮੈਂ ਆਪਣੀ ਭੈਣ ਨੂੰ ਫੋਨ ਕੀਤਾ ਕਿ ਤੁਸੀਂ ਜਲਦੀ ਆਓ, ਸਾਰੇ ਆਏ। ਉਹਨਾਂ ਨੇ ਕਿਸੇ ਦੇਖਣ ਵਾਲੇ ਨੂੰ ਵੀ ਬੁਲਾਇਆ ਤੇ ਉਸਨੇ ਦੇਖ ਕੇ ਦੱਸਿਆ ਕਿ ਇਹ ਤਾਂ ਤੁਹਾਡੇ ਉੱਤੇ ਤਾਂਤਰਿਕ ਵਿੱਦਿਆ ਕੀਤੀ ਗਈ ਹੈ। ਔਰਤ ਦੱਸਦੀ ਹੈ ਕਿ ਸਾਡੇ ਪਰਿਵਾਰ ਦੇ ਜਿੰਨੇ ਮੈਂਬਰ ਨੇ ਉਹਨਾਂ ਦੀ ਫੋਟੋ ਜਿਹੜੀ ਹੈ ਉਹਨਾਂ ਦੀ ਕਟਿੰਗ ਲਗਾਈ ਹੋਈ ਸੀ ਅਤੇ ਉਹਨਾਂ ਦੇ ਉੱਤੇ ਕਿੱਲ ਜਿਹੜੇ ਨੇ ਉਹ ਠੋਕੇ ਹੋਏ ਸੀ। ਇੱਕ ਪੀਲੀ ਪੋਟਲੀ ਵੀ ਸੀ ਜਿਸ ਦੇ ਵਿੱਚ ਟੂਣੇ ਦਾ ਸਮਾਨ ਜਿਹੜਾ ਹੈ ਉਹ ਪਿਆ ਹੋਇਆ ਸੀ। ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਕੀ ਤੁਸੀਂ ਟੂਣੇ ਜਾਦੂ ਦੇ ਵਿੱਚ ਵਿਸ਼ਵਾਸ ਕਰਦੇ ਹੋ ਜਾਂ ਨਹੀਂ? ਤੁਹਾਨੂੰ ਕੀ ਲੱਗਦਾ ਹੈ ਕਿ ਟੂਣੇ ਜਾਦੂ ਵਰਗੀਆਂ ਚੀਜ਼ਾਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ ਨੇ? ਕਿਉਂਕਿ ਲੋਕ ਆਖ ਰਹੇ ਨੇ ਕਿ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਚੌਰਾਹੇ ਤੇ ਕੀਤੀਆਂ ਜਾਂਦੀਆਂ ਸੀ, ਚੌਂਕਾਂ ਤੇ ਕੀਤੀਆਂ ਜਾਂਦੀਆਂ ਸੀ ਤੇ ਹੁਣ Online ਟੂਣੇ ਵੀ ਜਿਹੜੇ ਨੇ ਉਹ ਹੋਣੇ ਸ਼ੁਰੂ ਹੋ ਗਏ ਨੇ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਹੈਰਾਨ ਹੋ ਰਹੇ ਨੇ। ਸੋ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਕਰਦੇ ਹੋ ਜਾਂ ਨਹੀਂ ਕਰਦੇ ਹੋ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।